ਰੋਸ਼ਨ ਲਾਲ ਏ, ਉਹਨੇ ਮੇਰੇ ਮੁੰਡੇ ਦੇ ਗੁਲਾਮੇ ਨੂੰ ਹੱਥ ਪਾਇਆ ਆ ਕੇ।
ਲਿਖਿਆ ਪਿਆ ਜੀ, ਅਜੇ ਤੇ ਕੋਈ ਸਾਈਨ ਕਰਨ ਨਹੀਂ ਆਇਆ, ਮਾਰਕ ਨਹੀਂ ਕੀਤਾ ਉਹਨੇ।
ਉਹ ਕਹਿੰਦਾ ਤੂੰ ਕੀ ਕਰ ਸਕਣਾ ਸਾਡਾ? ਕਹਿੰਦਾ ਕੁਛ ਨਹੀਂ ਕਰ ਸਕਣਾ। ਧਮਕੀਆਂ ਦਿੰਦੇ ਨੇ ਸਾਨੂੰ ਫੋਨ ਕਰ ਕਰਕੇ ਮੇਰੇ ਮੁੰਡੇ ਨੂੰ।
ਪਰਚਾ ਲਿਖਦਾ ਪਿਆ
ਜਿੱਦਾਂ ਦਾ ਐਕਸੀਡੈਂਟ ਹੋਇਆ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ।
ਇਸ ਤੋਂ ਪਹਿਲਾਂ ਸਾਡਾ ਛੋਟਾ ਭਰਾ ਇਹਨਾਂ ਨੇ ਇਸੇ ਤਰ੍ਹਾਂ ਹੀ ਮਰਵਾਇਆ, ਉਹਨਾਂ ਦਾ ਇਨਸਾਫ ਸਾਨੂੰ ਅਜੇ ਤੱਕ ਨਹੀਂ ਮਿਲਿਆ ਹੈਗਾ।
ਦੋ ਹਜ਼ਾਰ ਸੋਲਾਂ 'ਚ।
ਲਾਰੇ ਲਾਉਂਦੇ ਨੇ, ਸਵੇਰੇ ਆ ਜਾਓ, ਸ਼ਾਮ ਨੂੰ ਆ ਜਾਓ। ਨਾ ਪੁਲਿਸ ਕੋਈ ਕੁਛ ਨਹੀਂ ਕਰਦੀ ਪਈ, ਕੋਈ ਐਕਸ਼ਨ ਨਹੀਂ ਲੈਂਦੀ ਪਈ। ਮੈਨੂੰ ਇਨਸਾਫ ਚਾਹੀਦਾ। ਇਹ ਜਾ ਰਹੇ ਸੀਗੇ, ਉਹਨਾਂ ਨੇ ਗੱਡੀ ਦੀ ਟੱਕਰ ਮਾਰੀ ਇਹਨਾਂ ਨੂੰ, ਸਿੱਟ ਦਿੱਤਾ ਥੱਲੇ।
ਹੂੰ ਹੂੰ
ਸਿੱਟ ਕੇ ਫਿਰ ਉਹਨੂੰ ਖਿੱਚ ਧਰੂਈ ਕੀਤੀ ਹੈ।
ਅੱਛਾ।
ਮੇਰੇ ਬੱਚੇ ਦੇ ਗੁਲਾਮੇ ਨੂੰ ਹੱਥ ਪਾਇਆ।
ਹੂੰ
ਉਹੀ ਕਮਾਉਣ ਵਾਲਾ ਸੀਗਾ, ਉਹੀ ਸਾਨੂੰ ਖਵਾਉਣ ਵਾਲਾ ਸੀ। ਮੇਰੇ ਬੱਚਿਆਂ ਦੇ ਸਿਰ ਤੋਂ ਸਾਇਆ ਨਾ ਲਾਇਆ। ਮੈਨੂੰ ਇਨਸਾਫ ਚਾਹੀਦਾ। ਮੇਰਾ ਬੰਦਾ ਉਹੀ ਕਮਾਉਣ ਵਾਲਾ ਸੀ, ਉਹੀ ਸਾਨੂੰ ਖਵਾਉਣ ਵਾਲਾ ਸੀ। ਮੇਰੇ ਸਿਰ ਤੋਂ ਸਾਇਆ ਲਾਇਆ ਇਹਨਾਂ ਨੇ। ਮੈਨੂੰ ਇਨਸਾਫ ਚਾਹੀਦਾ।
ਤੇ ਤੇ ਧਰਨਾ ਲਾ ਲਿਆ, ਕੀ ਕਹਿੰਦੇ ਕੀ ਹੈ?
ਇਹਨਾਂ ਨੇ ਪਰਚਾ ਵੀ ਨਹੀਂ ਦਰਜ ਕੀਤਾ ਉਸ ਦਿਨ ਦਾ। ਕੁਛ ਨਹੀਂ ਕੀਤਾ, ਕੁਛ ਨਹੀਂ, ਕੋਈ ਸੁਣਾਈ ਨਹੀਂ ਹੁੰਦੀ ਪਈ ਮੇਰੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ Ludhiana ਦੇ ਹੈਬੋਵਾਲ ਥਾਣੇ ਦੇ ਬਾਹਰ ਖੜਾ ਹਾਂ, ਜਿੱਥੇ ਇੱਕ ਪਰਿਵਾਰ ਜਿਹੜਾ ਇਨਸਾਫ ਦੀ ਮੰਗ ਨੂੰ ਲੈ ਕੇ ਲਗਾਤਾਰ ਦਰੀਆਂ ਵਿਛਾ ਕੇ ਬੈਠਾ ਹੋਇਆ। ਇੱਕ ਸੰਗੂ ਸੰਗਮ ਚੌਂਕ ਦੇ ਬ- ਘਰ ਦੇ ਬਾਹਰ ਇੱਕ ਮੋਟਰਸਾਈਕਲ ਨਿਕਲਦਾ ਵਾ ਤੇ ਇੱਕ ਤੇਜ਼ ਰਫ਼ਤਾਰ ਡਸਟਰ ਗੱਡੀ ਆਉਂਦੀ ਹੈ, ਜੋ ਉਹਨੂੰ ਫੇਂਟ ਮਾਰਦੀ ਹੈ, ਜੋ ਉਪਚਾਰ ਦੇ ਦੌਰਾਨ ਜਿਸ ਦੀ ਮੌਤ ਹੋ ਜਾਂਦੀ ਹੈ। ਇੱਕ ਜਿਹੜੇ ਇਲਾਜ ਘਰ ਇਲਾਜ ਦੇ ਦੌਰਾਨ ਹੁੰਦਾ। ਲੇਕਿਨ ਤੁਹਾਨੂੰ ਹੈਬੋਵਾਲ ਦੀ ਤਸਵੀਰ ਇਸ ਕਰਕੇ ਦਿਖਾ ਰਿਹਾ, ਥਾਣਾ ਹੈਬੋਵਾਲ ਹੈ। ਲਗਾਤਾਰ ਤੀਜਾ ਦਿਨ ਅੱਜ ਸਵੇਰੇ ਨੌ ਵਜੇ ਤੋਂ ਥਾਣੇ ਦੇ ਬਾਹਰ ਬੈਠੇ ਹੋਏ ਨੇ, ਲੇਕਿਨ ਕੋਈ ਵੀ ਪਰਚਾ ਨਹੀਂ ਹੋਇਆ। ਗੱਲ ਕੀਤੀ ਜਾਵੇ ਕਿ ਤੁਸੀਂ ਪਰਚਾ ਦਰਜ ਕਰਨਾ ਤਾਂ ਇਨਸਾਫ ਕੀ ਦੇਣਾ ਵਾ, ਤੁਸੀਂ ਪਰਚਾ ਦਰਜ ਨਹੀਂ ਕਰ ਪਾ ਰਹੇ ਹੋ। ਪਰਿਵਾਰ ਮੌਜੂਦ ਹੈ। ਕੀ ਨਾਮ ਸੀ ਜਿਨ੍ਹਾਂ ਦੀ ਡੈਥ ਹੋ ਗਈ?
ਸਰਜੀਤ ਸਿੰਘ।
ਤੁਹਾਡੇ ਹਸਬੰਡ ਸੀਗੇ?
ਹਾਂਜੀ।
ਕੀ ਹੋਇਆ ਕੀ ਸੀ?
ਇਹ ਜਾ ਰਹੇ ਸੀਗੇ, ਉਹਨਾਂ ਨੇ ਗੱਡੀ ਦੀ ਟੱਕਰ ਮਾਰੀ ਇਹਨਾਂ ਨੂੰ, ਸਿੱਟ ਦਿੱਤਾ ਥੱਲੇ।
ਹੂੰ ਹੂੰ
ਸਿੱਟ ਕੇ ਫਿਰ ਉਹਨੂੰ ਖਿੱਚ ਧਰੂਈ ਕੀਤੀ ਹੈ।
ਅੱਛਾ।
ਮੇਰੇ ਬੱਚੇ ਦੇ ਗੁਲਾਮੇ ਨੂੰ ਹੱਥ ਪਾਇਆ।
ਹੂੰ
ਉਹੀ ਕਮਾਉਣ ਵਾਲਾ ਸੀਗਾ, ਉਹੀ ਸਾਨੂੰ ਖਵਾਉਣ ਵਾਲਾ ਸੀ। ਮੇਰੇ ਬੱਚਿਆਂ ਦੇ ਸਿਰ ਤੋਂ ਸਾਇਆ ਨਾ ਲਾਇਆ। ਮੈਨੂੰ ਇਨਸਾਫ ਚਾਹੀਦਾ।
ਤੇ ਤੇ ਧਰਨਾ ਲਾ ਲਿਆ, ਕੀ ਕਹਿੰਦੇ ਕੀ ਹੈ?
ਇਹਨਾਂ ਨੇ ਪਰਚਾ ਵੀ ਨਹੀਂ ਦਰਜ ਕੀਤਾ ਉਸ ਦਿਨ ਦਾ। ਕੁਛ ਨਹੀਂ ਕੀਤਾ, ਕੁਛ ਨਹੀਂ, ਕੋਈ ਸੁਣਾਈ ਨਹੀਂ ਹੁੰਦੀ ਪਈ ਮੇਰੀ।
ਫਿਰ ਮਤਲਬ ਥਾਣਿਆਂ ਦੇ ਬਾਹਰ ਹੁਣ ਧਰਨੇ ਲਾਉਣ ਨੂੰ ਮਜਬੂਰ ਹੋਣਾ ਪੈ ਜਾਊਗਾ।
ਸਾਨੂੰ ਧਰਨੇ ਲਾਉਣ ਨੂੰ ਮਜਬੂਰ ਹੋਣਾ। ਅੱਜ ਤੀਜਾ ਦਿਨ ਹੋ ਗਿਆ, ਮੇਰੇ ਹਸਬੰਡ ਦੀ ਡੈਥ ਹੋਈ ਹੈ, ਤੀਜਾ ਦਿਨ ਹੋ ਗਿਆ ਅੱਜ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ। ਜਿੱਦਾਂ ਦਾ ਐਕਸੀਡੈਂਟ ਹੋਇਆ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ।
ਹੂੰ
ਨਾ ਪੁਲਿਸ ਕੋਈ ਕੁਛ ਨਹੀਂ ਕਰਦੀ ਪਈ, ਕੋਈ ਐਕਸ਼ਨ ਨਹੀਂ ਲੈਂਦੀ ਪਈ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਹੋਣਾ ਚਾਹੀਦਾ ਮੇਰੇ ਨਾਲ।
ਅੱਛਾ।
ਮੈਨੂੰ ਗਵਰਨਮੈਂਟ ਕੋਈ ਇਨਸਾਫ ਨਹੀਂ ਦੇ ਰਹੀ। ਲਾਰੇ ਲਾਉਂਦੇ ਨੇ, ਸਵੇਰੇ ਆ ਜਾਓ, ਸ਼ਾਮ ਨੂੰ ਆ ਜਾਓ। ਅਸੀਂ ਇਸ ਧਰਨੇ ਲਾਉਣ ਨੂੰ ਮਜਬੂਰ ਹੋ ਚੁੱਕੇ ਹਾਂ ਇੱਥੇ।
ਅੱਛਾ।
ਹਾਂ, ਮੇਰਾ ਬੰਦਾ ਉਹੀ ਕਮਾਉਣ ਵਾਲਾ ਸੀ, ਉਹੀ ਸਾਨੂੰ ਖਵਾਉਣ ਵਾਲਾ ਸੀ। ਮੇਰੇ ਸਿਰ ਤੋਂ ਸਾਇਆ ਲਾਇਆ ਇਹਨਾਂ ਨੇ। ਮੈਨੂੰ ਇਨਸਾਫ ਚਾਹੀਦਾ।
ਦੇਖੀ, ਥਾਣੇ ਦੇ ਬਾਹਰ ਬੈਠੇ ਹੋ, ਐਸਐਚਓ ਨੇ ਇੱਕ ਵਾਰੀ ਆ ਕੇ ਸੁਣਿਆ ਜਾਂ ਆਈਓ ਨੇ ਆ ਕੇ ਇੱਕ ਵਾਰੀ ਕਿਹਾ ਕਿ ਕਾਰਵਾਈ ਅਮਲ ਚ ਲਿਆਂਦੇ ਆ?
ਨਾ, ਕੁਛ ਨਹੀਂ ਕਿਹਾ ਇਹਨਾਂ ਨੇ। ਰੋਸ਼ਨ ਲਾਲ ਏ, ਉਹਨੇ ਮੇਰੇ ਮੁੰਡੇ ਦੇ ਗੁਲਾਮੇ ਨੂੰ ਹੱਥ ਪਾਇਆ ਆ ਕੇ।
ਪਰਚਾ ਲਿਖਿਆ ਪਿਆ ਜੀ, ਅਜੇ ਤੇ ਕੋਈ ਸਾਈਨ ਕਰਨ ਨਹੀਂ ਆਇਆ, ਮਾਰਕ ਨਹੀਂ ਕੀਤਾ ਉਹਨੇ।
ਉਹ ਕਹਿੰਦਾ ਤੂੰ ਕੀ ਕਰ ਸਕਣਾ ਸਾਡਾ? ਕਹਿੰਦਾ ਕੁਛ ਨਹੀਂ ਕਰ ਸਕਣਾ। ਧਮਕੀਆਂ ਦਿੰਦੇ ਨੇ ਸਾਨੂੰ ਫੋਨ ਕਰ ਕਰਕੇ ਮੇਰੇ ਮੁੰਡੇ ਨੂੰ ਧਮਕੀਆਂ ਦੇ ਰਹੇ ਨੇ ਉਹ।
ਪਰਚਾ ਲਿਖਦਾ ਪਿਆ।
ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਕੀ ਕਹਿ ਰਹੇ ਹੋ?
ਚਾਚੇ ਨੂੰ ਬੁਲਾਓ।
ਪਰਚਾ ਸਾਡਾ ਲਿਖਿਆ ਗਿਆ ਜੀ।
ਹੂੰ
ਐਸਐਚਓ ਸਵੇਰ ਦਾ ਸਾਨੂੰ ਪੰਦਰਾਂ ਮਿੰਟ ਨੂੰ ਅੱਧਾ ਘੰਟਾ ਬੈਠੋ, ਵੀਹ ਮਿੰਟ ਬੈਠੋ। ਕੱਲ ਬਾਰਾਂ ਵਜੇ ਤੋਂ ਲਾ ਕੇ ਹੁਣ ਇਸ ਟਾਈਮ ਤੇ ਦਸ ਪੈਰ ਹੋ ਚੁੱਕੇ ਨੇ, ਸਾਨੂੰ ਕੋਈ ਰ- ਰਸਤਾ ਨਹੀਂ ਤੇ ਹੁਣ ਮਾਰਗ ਨਹੀਂ ਕਰ ਰਹੇ।
ਹੂੰ ਹੂੰ ਮਾਰ ਕੀ ਕਰਨੀ, ਸਾਈਨ ਕਰਨੀ ਹੁੰਦੀ ਨੇ, ਪਰਚਾ ਰਿਕਮੈਂਡ ਹੋ ਜਾਂਦਾ।
ਉਹਨੇ ਸਾਈਨ ਕਰਨੇ ਨੇ, ਉਹ ਆ ਨਹੀਂ ਰਹੇ, ਪਹੁੰਚ ਨਹੀਂ ਰਹੇ।
ਕਿਉਂ, ਵਜ੍ਹਾ ਕੀ ਹੈ?
ਵਜ੍ਹਾ ਹੁਣ ਇਹ ਇਹ ਦੇਖੋ ਹੁਣ ਕੀ ਗੱਲ ਹੈ, ਕੀ ਕਹਾਣੀ, ਇਹਦੇ ਬਾਰੇ ਕੋਈ ਨੌਲੇਜ ਨਹੀਂ।
ਇਹ ਵਿਕੇ ਹੋਏ ਨੇ, ਇਹ ਵਿਕੇ ਹੋਏ ਨੇ ਉਹਨਾਂ ਦੇ ਨਾਲ।
ਅੱਛਾ, ਕਿ ਪਰਿਵਾਰ ਮਰਵਾਏ ਕਿ ਲੋਕ ਇਦਾਂ ਤਾਂ ਪੁਲਿਸ ਕਰ ਨਹੀਂ ਸਕਦੀ ਕਿ ਲੋਕਾਂ ਦੇ ਬੱਚੇ ਮਰਨ, ਲੋਕਾਂ ਦੇ ਘਰ ਵਾਲੇ ਮਰਨ ਤੇ ਅਸੀਂ ਵਿਕ ਜਾਈਏ।
ਕੱਲ ਦਾ ਦਸ ਮਿੰਟ ਘੰਟਾ ਇਹ ਕਰ ਰਹੇ ਨੇ, ਇਹ ਵੀਰ ਜੀ ਕਰ ਰਹੇ ਨੇ, ਇਹ ਕਰ ਰਹੇ ਨੇ।
ਹੂੰ
ਕੱਲ ਦਾ ਘੰਟਾ ਅੱਧਾ ਘੰਟਾ ਏਦਾਂ ਕਰੀਏ। ਇਸ ਤੋਂ ਪਹਿਲਾਂ ਸਾਡਾ ਛੋਟਾ ਭਰਾ ਇਹਨਾਂ ਨੇ ਇਸੇ ਤਰ੍ਹਾਂ ਹੀ ਮਰਵਾਇਆ, ਉਹਨਾਂ ਦਾ ਇਨਸਾਫ ਸਾਨੂੰ ਅਜੇ ਤੱਕ ਨਹੀਂ ਮਿਲਿਆ
ਹੂੰ
ਦੋ ਹਜ਼ਾਰ ਸੋਲਾਂ ਚ
ਹੈਗਾ।
ਹੂੰ
ਦੋ ਹਜ਼ਾਰ ਸੋਲਾਂ ਵਿੱਚ ਇਹੀ ਚਾਂਸ ਸਾਡੇ ਵੱਡੇ ਭਰਾ ਨਾਲ ਇਹਨਾਂ ਨੇ ਕਰਿਆ।
ਮਤਲਬ ਕੋਈ ਵੀ ਬਾਹਰ ਨਹੀਂ ਆਇਆ ਤੱਕ?
ਨਾ ਜੀ, ਕੋਈ ਨਹੀਂ ਅੱਗੇ ਆਇਆ।
ਉਹਦੀ ਵੀ ਗ੍ਰਿਫਤਾਰੀ ਨਹੀਂ ਹੋਈ, ਅਜੇ ਤੱਕ ਵੀ ਨਹੀਂ ਕੋਈ ਗੱਲ ਹੋਈ।
ਲੇਕਿਨ ਐਸਐਚਓ ਹੈਬੋਵਾਲ ਨਾਲ ਗੱਲ ਕਰਦੇ ਆ। ਹੋਇਆ ਕੀ ਸੀਗਾ, ਕਿੱਧਰ ਗਿਆ? ਹੋਇਆ ਕੀ ਸੀਗਾ ਜਦੋਂ ਤੂੰ ਛੁਡਾਣ ਗਿਆ? ਐਸ- ਅ, ਸਤਿ ਸ਼੍ਰੀ ਅਕਾਲ ਜੀ, ਵਿਸ਼ਾਲ ਕਪੂਰ ਗੱਲ ਕਰ ਰਿਹਾ।
ਹੈਲੋ, ਹਾਂਜੀ।
ਠੀਕ ਹੋ ਭਾਜੀ?
ਹਾਂਜੀ ਹਾਂਜੀ ਵਧੀਆ ਜੀ।
ਇਹ ਜਿਹੜੇ ਬਾਹਰ ਧਰਨਾ ਲੱਗਾ, ਥਾਣੇ ਦੇ ਬਾਹਰ ਧਰਨਾ ਲੱਗਾ, ਕਿਹਾ ਜਾ ਰਿਹਾ ਕਿ ਐਕਸੀਡੈਂਟ ਦੇ ਵਿੱਚ ਇੱਕ ਜੀ ਦੀ ਮੌਤ ਹੋ ਗਈ ਸੀਗੀ, ਹਜੇ ਤੱਕ ਪੁਲਿਸ ਨੇ ਕੋਈ ਮੁਕੱਦਮਾ ਦਰਜ ਨਹੀਂ ਕੀਤਾ। ਸਰ, ਕੀ ਮਾਮਲਾ ਹੈ ਕਿ ਪਰਿਵਾਰ ਨੂੰ ਇਨਸਾਫ ਦੇ ਦਿੱਤਾ ਜਾਊਗਾ?
ਨਹੀਂ ਨਹੀਂ, ਹੰਡਰਡ ਪਰਸੈਂਟ ਹੋ ਗਿਆ ਜੀ। ਇਹਨਾਂ ਦਾ ਆਪਸ ਵਿੱਚ ਹੀ ਕੰਪਰੋਮਾਈਜ਼ ਚੱਲਦਾ ਪਿਆ ਸੀਗਾ।
ਜੀ।
ਔਰ ਇਹ ਲੱਖ ਚਾਰ ਲੱਖ ਦੀ ਡਿਮਾਂਡ ਕਰਦੇ ਸੀਗੇ, ਉਹ ਢਾਈ ਲੱਖ ਦੇ ਰਹੇ ਸੀਗੇ ਜੀ। ਕੱਲ ਦਾ ਇਹ ਆਪ ਹੀ ਇਹਨਾਂ ਨੇ ਰੋਕ- ਰੋਕਿਆ ਸੀ ਵੀ ਰੋਕੋ, ਹਜੇ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ ਹੈ ਜੇ ਸਾਡਾ ਉਹਨਾਂ ਨਾਲ ਚੱਲਦੀ ਪਈ ਆ।
ਜੀ। ਲੇਕਿਨ ਇਹਨਾਂ ਨੇ ਤਾਂ ਇੱਕ ਗੱਲ ਸਾਨੂੰ ਆ ਕੇ ਕਹੀ ਉਹ ਮੀਡੀਆ ਨੂੰ ਕਿ ਅਸੀਂ ਕੋਈ ਵੀ ਪੈਸੇ ਡਿਮਾਂਡ ਨਹੀਂ ਕੀਤੀ, ਸਾਨੂੰ ਪਰਚੇ ਦੀ ਕਾਪੀ ਚਾਹੀਦੀ ਹੈ।
ਹੂੰ। ਨਾ ਨਾ, ਕੱਲ ਸਾਰੇ ਪ੍ਰੂਫ ਆ ਜੀ ਇਸ ਚੀਜ਼ ਦਾ। ਕੱਲ ਸਾਰੇ ਪੂਰਾ ਆ ਕੇ ਇਹਨਾਂ ਦਾ ਪ੍ਰੂਫ ਆ ਸਾਰੇ ਵਿੱਚ ਜਿਹੜੇ ਇਹਨਾਂ ਦੇ ਮੋਹਤਬਰ ਬੰਦੇ ਆਏ ਆ।
ਲੇਕਿਨ ਸਰ, ਚਲੋ ਇਹਨਾਂ ਦਾ ਰਾਜੀਨਾਮਾ ਹੋਵੇ ਨਾ ਹੋਵੇ ਉਹ ਬਾਅਦ ਦੀ ਗੱਲਾਂ, ਲੇਕਿਨ ਪੁਲਿਸ ਦੇ ਉੱਤੇ ਇਲਜ਼ਾਮ ਲੱਗਦੇ ਨੇ, ਕਾਰਵਾਈ ਕਰਕੇ ਬੰਨੇ ਕਰੋ।
ਆਪਾਂ ਆਪਾਂ ਤਾਂ ਕਰਤਾ ਜੀ, ਆਪਾਂ ਕਰਤਾ ਜੀ ਪਰਚਾ, ਐਫ ਆਈ ਹੋ ਗਈ ਆ ਦਰਜ।
ਐਫ ਆਈ ਆਰ ਦਰਜ ਹੋ ਚੁੱਕੀ ਹੋਈ ਹੈ ਸਰ?
ਹਾਂਜੀ, ਐਫ ਆਈ ਦਰਜ ਹੋ ਗਈ ਆ, ਲੈ ਲਓ ਐਫ ਆਈ ਆਰ ਨੰਬਰ ਲੈ ਲਓ ਉੱਪਰ।
ਐਫ ਆਈ ਆਰ ਨੰਬਰ ਲੱਗ ਚੁੱਕਾ ਹੈ, ਮਤਲਬ ਐਫ ਆਈ ਆਰ ਲਾਂਚ ਹੋ ਚੁੱਕੀ ਹੋਈ ਹੈ।
ਹਾਂਜੀ ਹਾਂਜੀ, ਐਫ ਆਈ ਆਰ ਹੋ ਗਈ ਆ।
ਤੇ ਪਰਿਵਾਰ ਨੂੰ ਅਹ, ਕਿੰਨਾ ਨੰਬਰ ਐਫ ਆਈ ਆਰ ਲੈ ਕਿੱਥੋਂ ਸਕਦੇ ਕਿ ਪਰਿਵਾਰ ਨੂੰ ਐਫ ਆਈ ਆਰ ਦੇ ਦਈਏ?
ਆਹ ਲੈ ਲਓ ਜੀ ਅੰਦਰੋਂ, ਥਾਣੇ ਚੋਂ ਲੈ ਲਓ, ਅੰਦਰੋਂ ਥਾਣੇ 'ਚ ਐਫ ਆਈ ਆਰ ਲੈ ਲਓ।
ਉਹ ਦੇ ਨਹੀਂ ਰਹੇ ਨੇ, ਪਰਿਵਾਰ ਬਾਰ-ਬਾਰ ਜਾ ਰਿਹਾ। ਤੁਸੀਂ ਇੱਕ ਵਾਰੀ ਫੋਨ ਕਰਕੇ ਕਹਿ ਦਿਓ ਕਿ ਐਫ ਆਈ ਆਰ ਦੇ ਦਿੱਤੀ ਜਾਵੇ।
ਨਹੀਂ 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 ਨਹੀਂ, ਲੈ ਰਿਹਾ ਜੀ, ਕਿਉਂ ਹੰਡਰਡ ਪਰਸੈਂਟ ਕਿਉਂ ਨਹੀਂ ਜਾ ਰਿਹਾ, ਕਿੱਦਾਂ ਦੀ ਦੇਣਗੇ?
ਅੰਦਰ ਇਹ ਜਾ ਰਹੇ ਨੇ ਕਿ ਅ, ਅੰਦਰ ਜਦੋਂ ਜਾ ਰਹੇ ਨੇ, ਸਵੇਰੇ ਤਿੰਨ ਘੰਟਿਆਂ ਤੋਂ ਇਹ ਜਾ ਰਹੇ ਨੇ, ਪਰਿਵਾਰ ਦਾ ਕਹਿਣਾ ਸੀਗਾ।
ਨਹੀਂ ਨਹੀਂ, ਐਕਚੁਅਲੀ ਐਕਚੁਅਲੀ ਇਹਨਾਂ ਦਾ ਆਪਦਾ ਹੀ ਚੱਲਦਾ ਪਿਆ ਸੀਗਾ ਐਫ ਆਈ ਆਰ ਨੰਬਰ. ਮੈਂ ਤੁਸੀਂ ਜਾਓ ਅੰਦਰ, ਕਿਉਂ ਨਹੀਂ ਮਿਲੂਗੀ ਐਫ ਆਈ ਆਰ ਨੰਬਰ? ਨਹੀਂ ਜਾਓ ਜੀ।
ਚਲੋ ਇਹਨਾਂ ਨੂੰ ਐਫ ਆਈ ਆਰ ਦੇ ਦਿੰਦੇ ਆ ਲੈ ਕੇ ਕਿ ਪਰਚਾ ਹੋ ਚੁੱਕਾ ਹੋਇਆ।
ਹੋ ਗਿਆ ਜੀ, ਹੋ ਗਿਆ, ਪੇਸਟ ਹੋ ਗਿਆ ਪਰਚਾ ਤਾਂ ਹੋ ਗਿਆ ਪੇਸਟ।
ਤੇ ਇਹਨਾਂ ਦੀ ਅਰੈਸਟ ਪਏਗੀ ਸਰ ਇਸ ਮਾਮਲੇ 'ਚ?
ਹਾਂ, ਹੰਡਰਡ ਐਂਡ ਵਨ ਪਰਸੈਂਟ ਪੈ ਗਈ, ਜੋ ਬਣਦੇ ਫੈਸਲੇ ਵਿੱਚ ਜ਼ਰੂਰ ਪਏਗੀ।
ਅਫੈਂਸ ਕੀ ਲਗਾਏ ਗਏ ਨੇ ਸਰ ਵੈਸੇ?
ਉਹ ਤੁਸੀਂ ਐਫ ਆਈ ਆਰ the copy ਲੈ ਲਓ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਵੀਰ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਇਹਦਾ ਕਾਪੀ ਦੇ ਯਾਰ ਬਾਹਰ F I R.
F I R launch ਹੋ ਚੁੱਕੀ ਹੋਈ, F I R the copy ਤੁਹਾਨੂੰ ਮਿਲਣ ਲੱਗੀ, ਹੁਣੇ ਹੀ ਮਿਲਣ ਲੱਗੀ ਹੈ ਤੇ ਅਰੈਸਟ ਜਿਹੜੀ ਉਹਨਾਂ ਨੇ ਕਿਹਾ ਪਾਈ ਜਾਊਗੀ। ਐਸਐਚਓ ਬੈਠੇ ਤਾਂ ਨਹੀਂ ਅੰਦਰ?
ਨਹੀਂ ਬੈਠੇ ਹੋਏ, ਸਾਨੂੰ ਬਾਹਰ ਨਹੀਂ ਸਾਨੂੰ ਮਿਲਣਾ ਹੈ, ਅੰਦਰ ਬੈਠੇ ਹੋਣ, ਲੱਖ ਬੈਠੇ ਹੋਣ।
ਹੂੰ
ਸਵੇਰ ਦੇ ਅਸੀਂ ਇੱਥੇ ਗੇਟ ਅੱਗੇ ਬੈਠੇ ਆ।
ਹੂੰ ਤੁਸੀਂ ਕਿਹਦੇ ਕੋਲ ਮੰਗ ਰਹੇ ਸੀ ਐਫ ਆਈ ਆਰ?
ਅੰਦਰ ਕਦੇ ਮੁਨਸ਼ੀ ਕੋਲੋਂ, ਕਦੇ ਏਐਸਆਈ ਕੋਲੋਂ ਅੰਦਰ ਜਾ ਕੇ ਗਏ ਸੀ।
ਉਹ ਕਹਿ ਰਹੇ ਨੇ ਅਸੀਂ ਹੈ ਹੀ ਨਹੀਂ।
ਹੂੰ ਹੋਇਆ ਕੀ ਸੀ ਬੱਚੇ ਵੈਸੇ?
ਦਸ ਮਿੰਟ ਦਸ ਮਿੰਟ
ਅਸੀਂ ਹਰਚਰਨ ਸਿੰਘ ਬਰਾੜ ਕੋ ਏਆਰਸੀ ਕੋ ਮੰਗ ਰਹੇ ਹਾਂ।
ਇੱਕ ਹੈ ਬਾਬਾ ਜੀ, ਬਾਬਾ ਜੀ, ਬਾਬਾ ਜੀ ਇੱਕ ਮਿੰਟ, ਹੋਇਆ ਕੀ ਸੀ ਉਸ ਦਿਨ?
ਮੇਰੇ ਫਾਦਰ ਸਾਹਿਬ ਗਲੀ ਚੋਂ ਬਾਹਰ ਨਿਕਲੇ ਆ, ਉਧਰੋਂ ਡਸਟਰ ਗੱਡੀ ਇੰਨੀ ਕੁ ਸਪੀਡ ਸੀਗੀ, ਉਹਨੇ ਜਦੋਂ ਹਿੱਟ ਕੀਤਾ, ਹਿੱਟ ਕਰਨ ਤੋਂ ਬਾਅਦ ਉਹਨੂੰ ਘੜੀਸਿਆ ਲਿਆ, ਘੜੀਸਿਆ ਉਹਨੂੰ ਜਿਹਨਾਂ ਜਿਹਨਾਂ ਦੀ ਜਿਹਨੂੰ ਡਿੱਗਿਆ ਵਾ ਫਾਦਰ ਸਾਹਿਬ ਨੂੰ।
ਹੂੰ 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 ਹੂੰ
ਜਿਹੜਾ ਸਾਡਾ ਡਰਾਈਵਰ ਸੀ, ਉਹ ਜਿੰਨੀ ਦੇਰ ਨੂੰ ਸਾਡੇ ਘਰੇ ਗੇਟ ਖੜਕਾਉਣ ਗਿਆ, ਉਨੀ ਦੇਰ ਨੂੰ ਉਹਨੂੰ ਘੜੀਸ ਕੇ ਇੱਥੋਂ ਦੀ ਘੱਟੋ ਘੱਟ ਵੀ ਥੋੜ੍ਹੀ ਦੂਰ ਪੰਜ ਤੋਂ ਦਸ ਕਦਮ ਉਹਨੂੰ ਘੜੀਸਿਆ।
ਹੂੰ ਹੂੰ
ਘੜੀਸ ਕੇ ਉਹਨੂੰ ਇਹ ਕਹਿ ਰਹੇ ਕਿ ਮੇਰੀ ਜਿਹੜੀ ਗੱਡੀ ਦਾ ਨੁਕਸਾਨ ਹੋਇਆ ਉਹ ਪੂਰਾ ਕਰੋ।
ਲੇਕਿਨ ਜਿਹੜੇ ਬੰਦੇ ਦੇ ਲੱਗੀਆਂ ਗੱਡੀਆਂ ਤਾਂ ਬਾਹਰ ਵੀ ਆ ਜਾਂਦੀਆਂ, ਗੱਡੀਆਂ ਤਾਂ ਆ ਹੀ ਜਾਂਦੀਆਂ ਨੇ ਯਾਰ, ਬੰਦਾ ਚਲਾ ਕੇ ਬੰਦਾ ਕਿੱਥੋਂ ਲਿਆ ਦੇਗਾ ਉਹ ਬੰਦਾ?
ਇਸੇ ਗੱਲ ਤੇ ਤਾਂ ਰੋਸ ਆ ਸਾਨੂੰ ਰੋਸ਼ਨ ਲਾਲ
ਇਸੇ ਗੱਲ ਦਾ ਸਾਨੂੰ ਰੋਜ਼ ਆ। ਬਾਅਦ ਵਿੱਚ ਉਹ ਬੰਦੇ ਆ ਕੇ ਮੇਰੇ ਨਾਲ ਬਹਿਸ ਰਿਹਾ, ਮੇਰੇ ਨਾਲ ਗਲਮ ਗਲੇਮੀ ਹੋ ਰਹੇ ਆ। ਜਿਹੜਾ ਜਿਹੜਾ ਆਪਣਾ ਰੋਸ਼ਨ ਲਾਲ ਆ ਏਐਸਆਈ, ਉਹ ਮੈਨੂੰ ਗਲੇਵਾ ਫੜ ਕੇ ਉਹ ਮੈਨੂੰ ਲੱਗ ਘਸੀਟ ਰਿਹਾ ਵਾ।
ਹੂੰ
ਉਹ ਕਹਿ ਰਿਹਾ, ਉਲਟਾ ਮੈਨੂੰ ਕਹਿ ਰਿਹਾ, ਕਹਿੰਦਾ ਜੇ ਅਸੀਂ ਭੱਜ ਜਾਂਦੇ ਫਿਰ ਤੂੰ ਸਾਡਾ ਕੀ ਕਰ ਲੈਣਾ ਸੀ।
ਹੂੰ
ਕਹਿੰਦਾ ਅਸੀਂ ਜੇ, ਮੈਂ ਕਿਹਾ ਮੈਂ ਕੈਮਰੇ ਦੀ ਫੋਟੋ ਕਢਾ ਲੂੰਗਾ। ਕਹਿੰਦਾ ਫੋਟੋ ਕਢਾ ਕੇ ਸਾਡਾ ਕੀ ਵਿਗਾੜ ਲੇਗਾ। ਰੋਸ਼ਨ ਲਾਲ ਜਿਹੜਾ ਏਐਸਆਈ ਆ, ਉਹ ਵੀ ਇਹੀ ਗੱਲ ਕਹਿ ਰਿਹਾ ਸੀ, ਉਹ ਉਲਟਾ ਸਾਨੂੰ ਧਮਕਾ ਰਿਹਾ।
ਹੂੰ ਲੇਕਿਨ ਬਾਈ ਜੀ, ਮੈਨੂੰ ਇੱਕ ਸਮਝ ਨਹੀਂ ਆਈ, ਲੋਕਾਂ ਨੂੰ ਹੰਕਾਰ ਕਾਹਦਾ ਗੱਡੀਆਂ ਦੇ? ਇੱਕ ਪਰਿਵਾਰ ਦਾ ਜੀ ਚਲਾ ਗਿਆ, ਇੱਕ ਪਿਓ ਦਾ, ਇੱਕ ਪੁੱਤ ਦਾ ਪਿਓ ਚਲਾ ਗਿਆ, ਇੱਕ ਘਰ ਵਾਲੀ ਦਾ ਘਰ ਵਾਲਾ ਚਲਾ ਗਿਆ, ਕਈ ਰਿਸ਼ਤੇ ਟੁੱਟ ਗਏ ਨੇ, ਲੇਕਿਨ ਉਹਨੂੰ ਗੱਡੀ ਦੀ ਪਰਵਾਹ ਸੀਗੀ?
ਜੀ ਜੀ ਬਿਲਕੁਲ ਜੀ, ਉਹਨਾਂ ਨੂੰ ਤਾਂ ਗੱਡੀ ਦੀ ਸੀ, ਉਹਨਾਂ ਨੂੰ ਪੈਸੇ ਦਾ ਹੰਕਾਰ ਸੀ, ਕੁਝ ਉਹਨਾਂ ਨੂੰ ਪੁਲਿਸ ਕੁਝ ਪੁਲਿਸ ਦੀ ਸਪੋਰਟ ਸੀ।
ਪੈਸਾ ਨਾਲ ਚਲਾ ਜਾਂਦਾ।
ਜਿਹੜਾ ਬਿਲਕੁਲ ਨਹੀਂ ਨਾਲ ਜਾਂਦਾ ਜੀ, ਬਿਲਕੁਲ।
ਮੈਂ ਤੁਹਾਨੂੰ ਪੁੱਛੇ, ਪੈਸਾ ਨਾਲ ਚਲਾ ਜਾਂਦਾ? ਸਰੀਰ ਤੋਂ ਕੱਪੜਾ ਜਾਂਦੇ ਜਾਂਦੇ ਵੀ ਲਾਹ ਲੈਂਦੇ ਨੇ।
ਇਨਸਾਨੀਅਤ ਇਨਸਾਨੀਅਤ ਹੀ ਨਾਲ ਜਾਂਦੀ ਹੈ ਜੀ। ਜੇ ਉਹੀ ਸਾਡੇ ਬੰਦੇ ਨੂੰ ਚੱਕ ਕੇ ਹਸਪੀਟਲ ਲੈ ਜਾਂਦੇ ਜਾਂ ਪੁਲਿਸ ਵਾਲੇ ਆਏ ਸੀ, ਉਹਨਾਂ ਦੀ ਡਿਊਟੀ ਇਹੀ ਬਣਦੀ ਹੈ ਵੀ ਜੇ ਕੋਈ ਰੋਡ ਦੇ ਵਿੱਚ ਐਕਸੀਡੈਂਟ ਹੋਇਆ ਜਾਂ ਉਹਦੇ ਘਰੇ ਇਨਫੋਰਮ ਸੂਚਨਾ ਦਿਓ ਜਾਂ ਹਸਪੀਟਲ ਉਹਨੂੰ ਲੈ ਕੇ ਜਾਓ।
ਹੂੰ
ਪੁਲਿਸ ਦੀ ਇਹੀ ਬਣਦੀ ਹੈ।
ਹੂੰ
ਪੁਲਿਸ ਦੀ ਇਹ ਥੋੜ੍ਹਾ ਬਣਦਾ ਵੀ ਆ ਕੇ ਸਾਡੇ ਬੰਦੇ ਨੂੰ ਡਰਾਏ ਧਮਕਾਏ ਜਾਂ ਗਲਮੇ ਤੋਂ ਫੜ ਕੇ ਖਿੱਚ ਕੇ ਪਰੇ ਰੋਡ ਤੇ ਕਰ ਦੇਵੇ, ਜਿਵੇਂ ਆਪਾਂ ਮਰੇ ਕੁੱਤੇ ਨੂੰ ਸਾਈਡ ਤੇ ਕਰ ਦਿੰਦੇ ਆ।
ਹੂੰ ਹੁਣ ਤੁਸੀਂ ਲਗਾਇਆ ਧਰਨਾ, ਐਫ ਆਈ ਆਰ ਨਹੀਂ ਦਿੱਤੀ ਜਾ ਰਹੀ ਸੀਗੀ।
ਹਾਂਜੀ, ਸਵੇਰ ਦੀ ਕੱਲ ਵੀ ਸਾਰੀ ਦਿਹਾੜੀ ਅਸੀਂ ਆਏ ਸੀ। ਪਹਿਲਾਂ ਕੰਪਰੋਮਾਈਜ਼ ਨੂੰ ਕਹਿੰਦੇ ਸੀ, ਅਸੀਂ ਵੀ ਕਹਿੰਦੇ ਸੀ ਚਲੋ ਕਿਸ ਤਰ੍ਹਾਂ ਕੰਪਰੋਮਾਈਜ਼ ਹੋ ਜਾਵੇ, ਪਰ ਉਹ ਕਿਸੇ ਹਿਸਾਬ ਕਿਤਾਬ ਨਾਲ ਨਹੀਂ ਆ ਰਹੇ ਸੀ।
ਹੂੰ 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 ਹੂੰ
ਤੇ ਕੱਲ ਵੀ ਅਸੀਂ ਸ਼ਾਮ ਨੂੰ ਕਹਿ ਗਏ ਸੀ ਵੀ ਸਾਡਾ ਇਹਨਾਂ ਨਾਲ ਕੋਈ ਸਮਝੌਤਾ ਨਹੀਂ, ਸਾਡੀ ਐਫ ਆਈ ਆਰ ਕਰਕੇ ਸਾਨੂੰ ਪਰਚਾ ਦੇ ਦਿਓ।
ਹੂੰ
ਕੱਲ ਦਾ ਇਹਨਾਂ ਨੇ ਕੁਝ ਨਹੀਂ ਸੁਣਵਾਈ ਕੀਤੀ। ਸਵੇਰੇ ਫਿਰ ਨੌ ਵਜੇ ਆ ਕੇ ਪੁੱਛਿਆ, ਕਹਿੰਦੇ ਨਹੀਂ ਅਜੇ ਪਰਚਾ ਕੁਝ ਨਹੀਂ ਹੋਇਆ। ਤੁਸੀਂ ਵੀ ਦੇਖ ਲਿਓ ਇਹਦੇ ਵਿੱਚ ਕੱਢ ਕੇ ਨੈਟ ਦੇ ਉੱਤੋਂ ਜਾਂ ਥਾਣੇ 'ਚੋਂ ਪਤਾ ਕਰ ਲਿਓ ਵੀ ਕਦੋਂ ਇਹਨਾਂ ਨੇ ਪਰਚਾ ਕੀਤਾ।
ਬਿਲਕੁਲ।
ਪਰਸੋਂ ਦੀ ਡੈਥ ਹੋਈ ਹੋਈ ਹੈ।
ਇਨਸਾਫ ਕੀ ਚਾਹ ਰਹੇ ਹੋ ਤੁਸੀਂ ਮਾਤਾ ਜੀ?
ਮੈਂ ਇਨਸਾਫ ਚਾਹੀਦਾ, ਮੈਨੂੰ ਇਨਸਾਫ ਚਾਹੀਦਾ। ਉਹ ਬੰਦੇ ਫੜਨੇ ਚਾਹੀਦੇ ਨੇ।
ਹੂੰ
ਇਹ ਸਾਨੂੰ ਡਰਾਬੇ ਦਿੰਦੇ ਨੇ, ਮੁੰਡੇ ਮੁੰਡੇ ਨੂੰ ਧਮਕੀਆਂ ਦਿੰਦੇ ਨੇ। ਕਿਉਂ ਦਿੰਦੇ ਨੇ ਧਮਕੀਆਂ? ਉਹਨੇ ਕੀ ਵਿਗਾੜਿਆ ਸੀ ਇਹਦਾ? ਮੇਰਾ ਬੰਦਾ ਇਹਨਾਂ ਨੇ ਮਾਰਿਆ।
ਬਿਲਕੁਲ, ਇਹ ਪਰਿਵਾਰ ਹੈ ਸਾਡੇ ਨਾਲ, ਜਿਹੜਾ ਪਰਿਵਾਰ ਹੈ ਜਿਹਦਾ ਇੱਕ ਜੀ ਜਿਹੜਾ ਚਲਾ ਜਾਂਦਾ ਵੀ, ਇੱਕ ਫੇਂਟ ਮਾਰੀ ਜਾਂਦੀ, ਫੇਂਟ ਤੋਂ ਬਾਅਦ ਟੱਕਰ ਲੱਗਦੀ, ਟੱਕਰ ਤੋਂ ਬਾਅਦ ਉਹ ਸ਼ਖਸ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਲੇਕਿਨ ਜਦੋਂ ਥਾਣਾ ਐਸਐਚਓ ਹੈਬੋਵਾਲ ਦੇ ਨਾਲ ਗੱਲ ਕਰਨੀ ਚਾਹੀਦੀ ਤਾਂ ਉਹਨਾਂ ਨੇ ਕਿਹਾ ਕਿ ਐਫ ਆਈ ਲਾਂਚ ਕਰ ਦਿੱਤੀ ਗਈ ਹੈ, ਲੇਕਿਨ ਪਰਿਵਾਰ ਕੋਲ ਹਜੇ ਤੱਕ ਐਫ ਆਈ ਆਰ ਨਹੀਂ ਆਈ ਹੈ। ਹੁਣ ਦੇਖਦੇ ਹਾਂ ਕਿ ਇਹ ਪਰਿਵਾਰ ਨੂੰ ਐਫ ਆਈ ਮਿਲਦੀ ਤਾਂ ਪੁਲਿਸ ਕਦੋਂ ਤੱਕ ਉਹਨਾਂ ਨੂੰ ਗ੍ਰਿਫਤਾਰ ਕਰੇਗੀ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.